ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਪਾਣੀਆਂ ਦੀ ਅਪਡੇਟ ਦੇ ਨਾਲ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਹਰੀਕੇ ਅਪਡੇਟ ਦੀ। ਸਵੇਰੇ ਛੇ ਵਜੇ ਪੌਂਗ ਡੈਮ ਸਵੇਰੇ ਛੇ ਵਜੇ ਅਪਡੇਟ ਦੀ ਕਿਸ ਤਰ੍ਹਾਂ ਦੀ ਅਪਡੇਟ ਦੇਖਣ ਨੂੰ ਮਿਲ ਰਹੀ ਹੈ। ਕਿਰਪਾ ਕਰਕੇ ਅਫਵਾਹਾਂ ਤੋਂ ਬਚੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ, ਸੁਚੇਤ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤਾਂ ਜੋ ਪਾਣੀਆਂ ਦੀ ਅਪਡੇਟ ਪਲ ਪਲ ਦੀ ਖਬਰ ਸਾਰਿਆਂ ਤੱਕ ਪਹੁੰਚਦੀ ਰਹੇ। ਅੱਗੇ ਜੇ ਸਭ ਤੋਂ ਪਹਿਲਾਂ ਹਰੀਕੇ ਦੇ ਅਗਲੇ ਪਾਸੇ ਦੀ ਅਪਡੇਟ ਦੀ ਗੱਲ ਕਰੀਏ ਤਾਂ ਲਗਾਤਾਰ ਪਾਣੀ ਡਾਊਨ ਸਟਰੀਮ ਦੇ ਵਿੱਚ ਵੱਧਦਾ ਹੋਇਆ ਦਿਖਾਈ ਦੇ ਸਕਦਾ ਹੈ। ਡਰਨ ਵਾਲੀ ਕੋਈ ਗੱਲ ਨਹੀਂ ਹੈ, ਅਫਵਾਹਾਂ ਤੋਂ ਬਚੋ, ਸੁਚੇਤ ਰਹੋ। ਤਾਂ ਅੱਗੇ ਪਾਣੀ ਲੰਘਦਾ ਹੋਇਆ ਦਿਖਾਈ ਦੇ ਸਕਦਾ ਹੈ। ਕੁਝ ਕੰਢਿਆਂ 'ਤੇ ਪੈਂਦੇ ਖੇਤਾਂ ਦੇ ਵਿੱਚ ਥੋੜ੍ਹਾ ਬਹੁਤਾ ਪਾਣੀ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਬਿਆਸ ਦੇ ਕੰਢੇ ਭੈਣ ਭਰਾ ਰਹਿੰਦੇ ਕਿਸ ਤਰ੍ਹਾਂ ਦੀ ਅਪਡੇਟ ਦੇਖਣ ਨੂੰ ਮਿਲੀ ਹੈ, ਸਤਲੁਜ ਦੇ ਕੰਢੇ ਰਹਿੰਦੇ ਕਿੱਥੇ ਤੱਕ ਪਾਣੀ ਦੀ ਅਪਡੇਟ ਦੇਖਣ ਨੂੰ ਮਿਲ ਰਹੀ ਹੈ, ਤਾਂ ਜੋ ਕਮੈਂਟ ਕਰਕੇ ਜ਼ਰੂਰ ਦੱਸਣਾ ਤਾਂ ਬਾਕੀ ਦਰਸ਼ਕ ਵੀਰਾਂ ਨੂੰ ਵੀ ਅਪਡੇਟ ਤੁਹਾਡੇ ਰਾਹੀਂ ਪਤਾ ਲੱਗ ਸਕੇ। ਕਿਉਂਕਿ ਜੇਕਰ ਆਪਾਂ ਦੇਖੀਏ ਤਾਂ ਹਿਮਾਚਲ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਮੀਂਹ ਦੇਖਣ ਨੂੰ ਮਿਲੇ ਹਨ, ਪੰਜਾਬ ਦੇ ਵਿੱਚ ਟੁੱਟਵੇਂ ਮੀਂਹ ਦੇਖਣ ਨੂੰ ਮਿਲੇ ਹਨ, ਉਹਨਾਂ ਕਾਰਨ ਡੈਮਾਂ ਦੇ ਵਿੱਚ ਪਾਣੀ ਦੀ ਮਾਤਰਾ ਵਧੀ ਹੋਈ ਦਿਖਾਈ ਦੇ ਰਹੀ। ਪਿਛਲੇ ਦੋ ਤਿੰਨ ਦਿਨਾਂ ਤੋਂ ਮੌਸਮ ਦੇ ਵਿੱਚ ਥੋੜ੍ਹੀ ਤਬਦੀਲੀ ਦੇਖਣ ਨੂੰ ਮਿਲੀ ਹੈ ਅਤੇ ਪਾਣੀ ਦੀ ਮਾਤਰਾ ਮੀਂਹ ਘੱਟ ਦੇਖਣ ਨੂੰ ਮਿਲਿਆ। ਜੇਕਰ ਹੁਣ ਆਪਾਂ ਅੱਜ ਛੇ ਵਜੇ ਦੀ ਸਭ ਤੋਂ ਪਹਿਲਾਂ ਭਾਖੜਾ ਡੈਮ ਦੀ ਅਪਡੇਟ ਦੀ ਗੱਲ ਕਰੀਏ ਤਾਂ ਮੈਕਸੀਮਮ ਲੈਵਲ ਭਾਖੜਾ ਡੈਮ ਦਾ ਸੋਲਾਂ ਸੌ ਪਚਾਸੀ ਫੁੱਟ ਹੈ। ਜੇਕਰ ਆਪਾਂ ਸਵੇਰੇ ਛੇ ਵਜੇ ਦੀ ਅਪਡੇਟ ਦੀ ਗੱਲ ਕਰੀਏ ਤਾਂ ਮੈਂ ਹੁਣ ਤੱਕ ਪਾਣੀ ਦਾ ਲੈਵਲ ਸੋਲਾਂ ਸੌ ਇਕਾਹਠ ਪੁਆਇੰਟ ਸਤਾਨਵੇਂ ਫੁੱਟ 'ਤੇ ਪਹੁੰਚ ਚੁੱਕਿਆ ਹੈ। ਜੇਕਰ ਇਨਫਲੋ ਦੀ ਗੱਲ ਕਰੀਏ ਭਾਖੜਾ ਡੈਮ ਦੀ, ਇਕੱਤਰ ਹਜ਼ਾਰ ਅੱਠ ਸੌ ਛਿਆਸੀ ਕਿਊਸਿਕ ਪਾਣੀ ਆਪਾਂ ਨੂੰ ਇਨਫਲੋ ਦੇਖਣ ਨੂੰ ਮਿਲ ਰਿਹਾ। ਹੁਣ ਅੱਗੇ ਜੇ ਆਪਾਂ ਆਊਟਫਲੋ ਦੀ ਗੱਲ ਕਰੀਏ, ਸਤਾਰਾਂ ਹਜ਼ਾਰ ਅੱਠ ਸੌ ਨੱਬੇ ਕਿਊਸਿਕ ਪਾਣੀ ਆਪਾਂ ਨੂੰ ਅਗਲੇ ਪਾਸੇ ਸਤਲੁਜ ਦਰਿਆ ਦੇ ਵਿੱਚ ਆਊਟਫਲੋ ਦੇਖਣ ਨੂੰ ਮਿਲ ਰਿਹਾ ਹੈ। ਤਕਰੀਬਨ ਭਾਖੜਾ ਡੈਮ ਦਾ ਲੈਵਲ ਆਪਾਂ ਨੂੰ ਫਿਲਹਾਲ ਠੀਕ ਠਾਕ ਦੇਖਣ ਨੂੰ ਮਿਲ ਰਿਹਾ। ਡਰਨ ਵਾਲੀ ਕੋਈ ਗੱਲ ਨਹੀਂ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ, ਪ੍ਰਸ਼ਾਸਨ ਵੱਲੋਂ ਜੋ ਵੀ ਜਾਣਕਾਰੀ ਦਿੱਤੀ ਜਾਂਦੀ ਹੈ ਉਸ 'ਤੇ ਧਿਆਨ ਨਾਲ ਸੁਣੋ, ਅਫਵਾਹਾਂ ਤੋਂ ਬਚੋ। ਜੇਕਰ ਹੁਣ ਆਪਾਂ ਅੱਗੇ ਪੌਂਗ ਡੈਮ ਦੀ ਅਪਡੇਟ ਦੀ ਗੱਲ ਕਰੀਏ ਸਵੇਰੇ ਛੇ ਵਜੇ ਦੀ ਦੋ ਹਜ਼ਾਰ ਪੱਚੀ ਅੱਠ ਤਰੀਕ ਦੀ, ਜਿਹਦੇ ਵਿੱਚ ਰੈਸਟ ਲੈਵਲ ਚੌਦਾਂ ਸੌ ਫੁੱਟ ਹੈ। ਜੇਕਰ ਸਵੇਰੇ ਛੇ ਵਜੇ ਦੀ ਗੱਲ ਕਰੀਏ ਤਾਂ ਹੁਣ ਤੱਕ ਪਾਣੀ ਦੀ ਤੇਰ੍ਹਾਂ ਸੌ ਛਿਹੱਤਰ ਪੁਆਇੰਟ ਜ਼ੀਰੋ ਸੱਤ ਫੁੱਟ 'ਤੇ ਪਹੁੰਚ ਚੁੱਕਿਆ ਹੈ। ਜੇਕਰ ਆਪਾਂ ਐਵਰੇਜ ਫਲੋ ਦੀ ਗੱਲ ਕਰੀਏ ਤਾਂ ਬਹੱਤਰ ਹਜ਼ਾਰ ਛੇ ਸੌ ਸਤਵੰਜਾ ਕਿਊਸਿਕ ਪਾਣੀ ਪਹੁੰਚ ਚੁੱਕਿਆ ਹੈ। ਜੇ ਟਰਬਾਈਨਾਂ ਦੇ ਥਰੂ ਦੀ ਗੱਲ ਕਰੀਏ ਆਊਟਫਲੋ ਦੀ, ਸਤਾਰਾਂ ਹਜ਼ਾਰ ਨੌ ਸੌ ਨੌ ਕਿਊਸਿਕ ਪਾਣੀ ਆਪਾਂ ਨੂੰ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ। ਜੇਕਰ ਆਪਾਂ ਫਲੱਡ ਗੇਟਾਂ ਦੇ ਰਾਹੀਂ ਦੀ ਗੱਲ ਕਰੀਏ ਤਾਂ ਤਕਰੀਬਨ ਐਵਰੇਜ ਡਾਟਾ ਦੇ ਹਿਸਾਬ ਨਾਲ ਵੀਹ ਹਜ਼ਾਰ ਪੰਜ ਸੌ ਚੌਵੀ ਕਿਊਸਿਕ ਪਾਣੀ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਆਊਟਫਲੋ ਸਪਿਲ ਗੇਟਾਂ ਦੇ ਰਾਹੀਂ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ ਅਠੱਤੀ ਹਜ਼ਾਰ ਚਾਰ ਸੌ ਸੈਂਤੀ ਕਿਊਸਿਕ ਪਾਣੀ ਆਪਾਂ ਨੂੰ ਐਵਰੇਜ ਡਾਟਾ ਦੇ ਹਿਸਾਬ ਨਾਲ ਆਊਟਫਲੋ ਦੇਖਣ ਨੂੰ ਮਿਲ ਰਿਹਾ ਹੈ। ਜੇਕਰ ਐਕਚੁਅਲ ਡਾਟਾ ਦੀ ਗੱਲ ਕਰੀਏ ਤਾਂ ਪੌਂਗ ਡੈਮ ਦੇ ਵਿੱਚ ਇਨਫਲੋ ਆਪਾਂ ਨੂੰ ਛਿਆਲੀ ਛੱਬੀ ਕਿਊਸਿਕ ਦੇ ਵਿੱਚ ਦੇਖਣ ਨੂੰ ਮਿਲਿਆ। ਆਊਟਫਲੋ ਦੀ ਗੱਲ ਕਰੀਏ ਟਰਬਾਈਨਾਂ ਦੇ ਥਰੂ ਸਤਾਰਾਂ ਹਜ਼ਾਰ ਨੌ ਸੌ ਨੌ ਕਿਊਸਿਕ ਪਾਣੀ ਆਪਾਂ ਨੂੰ ਅਗਲੇ ਪਾਸੇ ਆਊਟਫਲੋ ਦੇਖਣ ਨੂੰ ਮਿਲ ਰਿਹਾ। ਜੇਕਰ ਫਲੱਡ ਗੇਟਾਂ ਦੇ ਥਰੂ ਦੀ ਗੱਲ ਕਰੀਏ ਤਾਂ ਆਪਾਂ ਨੂੰ ਜੋ ਪਰਸੋਂ ਦੇਖਣ ਨੂੰ ਮਿਲਿਆ ਸੀ ਬਾਈ ਹਜ਼ਾਰ ਇੱਕ ਸੌ ਛਿਆਲੀ ਕਿਊਸਿਕ ਪਾਣੀ ਅਗਲੇ ਆਊਟਫਲੋ ਦੇਖਣ ਨੂੰ ਮਿਲ ਰਿਹਾ ਹੈ। ਜੀ ਟੋਟਲ ਆਊਟਫਲੋ ਦੀ ਗੱਲ ਕਰੀਏ ਆਪਾਂ ਸਵੇਰੇ ਛੇ ਵਜੇ ਦੀ ਚਾਲੀ ਹਜ਼ਾਰ ਪਚਵੰਜਾ ਕਿਊਸਿਕ ਪਾਣੀ ਆਪਾਂ ਨੂੰ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ ਆਊਟਫਲੋ ਦੇਖਣ ਨੂੰ ਮਿਲ ਰਿਹਾ ਹੈ। ਜੇਕਰ ਮੌਸਮ ਦੀ ਗੱਲ ਕਰੀਏ ਤਾਂ ਸਵੇਰੇ ਛੇ ਵਜੇ ਫਿਲਹਾਲ ਅਗਲੇ ਦੋ ਤਿੰਨ ਦਿਨ ਮੌਸਮ ਕਲੀਅਰ ਦੇਖਣ ਨੂੰ ਮਿਲ ਰਿਹਾ ਹੈ। ਉਸ ਤੋਂ ਬਾਅਦ ਜੇਕਰ ਹਰੀਕੇ ਹੈੱਡ ਦੀ ਗੱਲ ਕਰੀਏ, ਸਵੇਰੇ ਛੇ ਵਜੇ ਪੌਂਡ ਲੈਵਲ ਛੇ ਸੌ ਨੱਬੇ ਪੁਆਇੰਟ ਦਸ ਫੁੱਟ 'ਤੇ ਹੈ, ਪਾਣੀ ਰੱਖਣ ਦੀ ਸਮਰੱਥਾ ਹੈ। ਜੇਕਰ ਆਪਾਂ ਹਰੀਕੇ ਹੈੱਡ ਦੀ ਲਗਭਗ ਪਾਣੀ ਦੀ ਮਾਤਰਾ ਆਉਂਦੇ ਦਿਨਾਂ ਦੇ ਵਿੱਚ ਵਧੀ ਹੋਈ ਦਿਖਾਈ ਦੇ ਰਹੀ ਹੈ। ਕਿਊਸਿਕ ਦੇ ਵਿੱਚ ਗੱਲ ਕਰੀਏ, ਪੰਜਾਹ ਹਜ਼ਾਰ ਪੰਜ ਸੌ ਇਕਵੰਜਾ ਕਿਊਸਿਕ ਆਪਾਂ ਨੂੰ ਇਨਫਲੋ ਦੇਖਣ ਨੂੰ ਮਿਲ ਰਿਹਾ। ਜੇਕਰ ਡਾਊਨ ਸਟਰੀਮ ਦੀ ਗੱਲ ਕਰੀਏ, ਅੱਗੇ ਕਿੰਨਾ ਪਾਣੀ ਛੱਡਿਆ ਜਾ ਰਿਹਾ? ਸਤਾਈ ਹਜ਼ਾਰ ਛੇ ਸੌ ਤੇਤੀ ਕਿਊਸਿਕ ਪਾਣੀ ਅਗਲੇ ਪਾਸੇ ਨੂੰ ਡਾਊਨ ਫਲੋ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ, ਇਕਾਨਵੇਂ ਸੌ ਇੱਕ ਕਿਊਸਿਕ ਪਾਣੀ ਅੱਗੇ ਦਿੱਤਾ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ, ਤੇਰ੍ਹਾਂ ਹਜ਼ਾਰ ਸੱਤ ਸੌ ਪਚਾਨਵੇਂ ਕਿਊਸਿਕ ਪਾਣੀ ਅੱਗੇ ਦਿੱਤਾ ਜਾ ਰਿਹਾ। ਜੇਕਰ ਨਾਲ ਹੀ ਮਹੂ ਕਨਾਲ ਦੀ ਗੱਲ ਕਰੀਏ ਤਾਂ ਮਹੂ ਕਨਾਲ ਦੇ ਵਿੱਚ ਦੋ ਸੌ ਬਾਰਾਂ ਕਿਊਸਿਕ ਪਾਣੀ ਆਪਾਂ ਨੂੰ ਦਿੱਤਾ ਜਾ ਰਿਹਾ ਹੈ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਥੋੜ੍ਹੀ ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਜੇਕਰ ਆਪਾਂ ਕੱਲ੍ਹ ਸ਼ਾਮ ਸੱਤ ਵਜੇ ਦੀ ਗੱਲ ਕਰੀਏ ਤਾਂ ਤਕਰੀਬਨ ਹਰੀਕੇ ਹੈੱਡਵਰਕਸ ਦੀ ਡਾਊਨ ਫਲੋ ਦੀ ਗੱਲ ਕਰੀਏ, ਜੋ ਕਿ ਗੰਡਾ ਸਿੰਘ ਪਾਕਿਸਤਾਨ, ਛੇ ਵਜੇ ਦੀ ਲਗਭਗ ਦੀ ਰਿਪੋਰਟ ਹੈ, ਚੌਦਾਂ ਫੁੱਟ ਪਾਣੀ ਪਹੁੰਚਿਆ ਹੋਇਆ ਦਿਖਾਈ ਦੇ ਰਿਹਾ ਹੈ। ਜੇਕਰ ਆਪਾਂ ਕਿਊਸਿਕ ਦੇ ਵਿੱਚ ਗੱਲ ਕਰੀਏ, ਬਾਰਾਂ ਹਜ਼ਾਰ ਚੁਹੱਤਰ ਕਿਊਸਿਕ ਪਾਣੀ ਆਪਾਂ ਨੂੰ ਕੱਲ੍ਹ ਸੱਤ ਅਗਸਤ ਦੋ ਹਜ਼ਾਰ ਪੱਚੀ ਨੂੰ ਦੇਖਣ ਨੂੰ ਮਿਲਿਆ ਹੈ ਹਰੀਕੇ ਹੈੱਡਵਰਕਸ ਤੋਂ ਪਹੁੰਚ ਕੇ। ਜੇਕਰ ਅੱਜ ਦੀ ਖਾਸ ਰਿਪੋਰਟ ਤਕਰੀਬਨ ਇਸ ਤਰ੍ਹਾਂ ਤੁਹਾਨੂੰ ਸ਼ੇਅਰ ਕਰ ਚੁੱਕੇ ਹਾਂ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਅਪਡੇਟ ਪਾਣੀਆਂ ਦੀ ਲਗਾਤਾਰ ਤੁਹਾਡੇ ਤੱਕ ਪਹੁੰਚਦੀ ਰਹੇ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਨ੍ਹਾਂ ਦਰਸ਼ਕ ਵੀਰਾਂ ਨੂੰ ਪਾਣੀਆਂ ਦੀ ਅਪਡੇਟ ਦੀ ਜਾਣਕਾਰੀ ਚਾਹੀਦੀ ਹੈ, ਉਹਨਾਂ ਦੀ ਜਾਣਕਾਰੀ ਦੇ ਵਿੱਚ ਵਾਧਾ ਹੋ ਸਕੇ। ਅਫਵਾਹਾਂ ਤੋਂ ਸੁਚੇਤ ਰਹੋ। ਦਰਿਆਵਾਂ ਦੇ ਕੰਢੇ ਲਗਭਗ ਜਿਹੜੀਆਂ ਫਸਲਾਂ ਦੇਖਣ ਨੂੰ ਮਿਲੀਆਂ, ਉਹ ਤਕਰੀਬਨ ਆਪਾਂ ਨੂੰ ਡੁੱਬਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਇਸ ਵੀਡੀਓ ਦੇ ਵਿੱਚ ਬੇਨਤੀ ਕਰਦੇ ਹਾਂ, ਕਿਰਪਾ ਕਰਕੇ ਆਉਂਦੇ ਦਿਨਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਆਪਾਂ ਨੂੰ ਵੱਧਦਾ ਹੋਇਆ ਦਿਖਾਈ ਦੇ ਸਕਦਾ ਹੈ। ਬਾਕੀ ਤਕਰੀਬਨ ਇਸੇ ਤਰ੍ਹਾਂ ਦੀ ਅਪਡੇਟ ਆਉਂਦੇ ਦਿਨਾਂ ਦੇ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਦਰਿਆਵਾਂ ਦੇ ਨੇੜਲੇ ਲੱਗਦੇ ਇਲਾਕਿਆਂ ਦੇ ਵਿੱਚ ਤਕਰੀਬਨ ਪਾਣੀਆਂ ਦੀ ਅਪਡੇਟ ਦੇ ਵਿੱਚ ਕਿਸ ਤਰ੍ਹਾਂ ਦੀ ਅਪਡੇਟ ਦੇਖਣ ਨੂੰ ਮਿਲੇਗੀ ਅਗਲੇ ਦਿਨਾਂ ਦੇ ਵਿੱਚ, ਉਹ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੁਸੀਂ ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ, ਸੁਚੇਤ ਰਹੋ, ਅਫਵਾਹਾਂ ਤੋਂ ਬਚੋ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਪਾਣੀਆਂ ਦੀ ਅਪਡੇਟ ਲਗਾਤਾਰ ਤੁਹਾਡੇ ਤੱਕ ਪਹੁੰਚਦੀ ਰਹੇ। ਧੰਨਵਾਦ ਜੀ।